ਤੇ ਸਾਡੇ ਸਕੂਲ ਦੇ ਵਿੱਚ ਕੋਈ ਨੌ ਕੁ ਵਜੇ ਐਕਸੀਡੈਂਟ ਕੀਤਾ ਵਾ ਸਕੂਲ ਲਖਣਾ ਦੀ ਬੱਸ ਨੇ। ਡਰਾਈਵਰ ਨਸ਼ੇ ਦੀ ਹਾਲਤ ਵਿੱਚ ਸੀਗਾ, ਗੋਲੀਆਂ ਖਾਂਦੇ ਨੇ।
ਲਖਣ ਕਿਹੜਾ ਸਕੂਲ ਆ?
ਲਖਣ ਕਲਾਂ,
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਸਕੂਲ ਆ ਉੱਥੇ? ਕਿਹੜਾ ਸਕੂਲ ਆ?
ਲਖਣ ਕਲਾਂ,
ਲਖਣ ਕਲਾਂ,
ਕਿਹਦਾ ਸਕੂਲ ਆ ਉਹ?
ਭਾਈ ਗੁਰਦਾਸ।
ਭਾਈ ਗੁਰਦਾਸ, ਭਾਈ ਗੁਰਦਾਸ ਸਕੂਲ ਆ।
ਅੱਛਾ ਜੀ।
ਤੇ ਇੱਕ ਮੁੰਡੇ ਦੀ ਡੈਥ ਹੋ ਗਈ ਆ। ਉਹ ਹੋਈ ਆ ਡਰਾਈਵਰ ਦੀ ਅਣਗਹਿਲੀ ਦੇ ਕਾਰਨ, ਕਿਉਂਕਿ ਉਹਨੇ ਬੱਸ ਮਾਰ ਕੇ ਉਹਨੇ ਵੇਖਿਆ ਨਹੀਂ ਬੱਚੇ ਦੀ ਹਾਲਤ ਨੂੰ, ਉਹਨੇ ਸਕੂਲ ਚੋਂ ਬੱਸ ਜਿਹੜੀ ਆਪਣੀ ਆ ਭਜਾਉਣ ਦੀ ਕੋਸ਼ਿਸ਼ ਕੀਤੀ ਆ। ਜੇ ਉਹ ਜੇ ਉਹ ਪਹਿਲਾਂ ਚੁੱਕਦਾ, ਬੱਚੇ ਨੂੰ ਕੱਢ ਲੈਂਦਾ ਤਾਂ ਬੱਚੇ ਦੀ ਜਾਨ ਬਚ ਸਕਦੀ ਸੀ। ਬੱਚਾ ਅੱਧਾ ਘੰਟਾ ਪਾਣੀ ਵਿੱਚ ਪਿਆ ਰਿਹਾ ਵਾ, ਉਹਦੇ ਕਾਰਨ ਉਹਦੀ ਡੈਥ ਹੋ ਗਈ ਆ ਤੇ ਇਹ ਸਕੂਲ ਦੀ ਅਣਗਹਿਲੀ ਦੇ ਕਾਰਨ ਹੋਈ ਆ। ਇੱਕ ਬੱਚੇ ਦੀ ਗੰਭੀਰ ਹਾਲਤ ਆ, ਉਹਨੂੰ ਲੱਤ ਟੁੱਟੀ ਆ। ਤੇ ਦੋ ਬੱਚੇ ਸੀਗੇ, ਦੋਵੇਂ ਭਰਾ ਸੀਗੇ, ਚਾਚੇ ਤਾਇਓ।
ਕਿੰਨੇ ਬੱਚੇ ਸੀ? ਇੱਕ ਦੀ ਇੱਕ
ਇੱਕ ਦੀ ਡੈਥ ਹੋ ਗਈ ਆ ਤੇ ਇੱਕ ਦੀ ਗੰਭੀਰ ਹਾਲਤ ਆ, ਉਹਨੂੰ ਅੰਮ੍ਰਿਤਸਰ ਰੈਫਰ ਕੀਤਾ ਆ। ਤੇ ਇਹ ਸਭ ਜੋ ਕੁਝ ਵੀ ਹੋਇਆ ਆ, ਇਹ ਸਕੂਲ ਵਾਲੇ ਡਰਾਈਵਰ ਦੀ ਅਣਗਹਿਲੀ ਦੇ ਕਾਰਨ ਹੋਇਆ ਆ, ਨਹੀਂ ਤੇ ਦੋਵਾਂ ਬੱਚਿਆਂ ਦੀ ਜਾਨ ਅੱਜ ਬਚ ਸਕਦੀ ਸੀਗੀ।
ਇਹਨਾਂ ਥੋੜੇ ਦਿਨ ਪਹਿਲਾਂ ਕੁੱਤਾ ਵੀ ਮਾਰਿਆ ਇਹਨੇ ਅਣਗਹਿਲੀ ਕਰਕੇ ਪਿੰਡ ਦਾ।
ਕੀ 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 ਕਰਨ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ?
ਮਹਾਰਾਜ, ਅਸੀਂ ਕਾਰਵਾਈ ਚਾਹੁੰਦੇ ਆ ਕਿ ਇਹਦੇ ਤੇ ਕਾਨੂੰਨੀ ਸਖਤ ਤੋਂ ਸਖਤ ਕਾਰਵਾਈ ਹੋਵੇ, ਕਿਉਂਕਿ ਗਾਂਹ ਕਿਸੇ ਵੀ ਬੱਚੇ ਦੀ ਜਾਨ ਦਾ ਖਤਰਾ ਨਾ ਬਣੇ ਪਿੰਡ ਦੇ ਵਿੱਚ।
ਸਾਡੇ ਦੋ ਬੱਚੇ ਸੀ, ਲਵਪ੍ਰੀਤ ਤੇ ਰੋਹਿਤ। ਰੋਹਿਤ ਜਿਹੜਾ ਉਹ ਕਚਹਿਰੀ ਕੰਮ ਕਰਦਾ ਸੀ, ਜਿਹੜਾ ਬੱਚਾ ਜਿਹੜਾ ਉਹ ਪੜ੍ਹਨ ਜਾ ਰਿਹਾ ਸੀ, ਇਹ ਪਲੱਸ ਟੂ 'ਚ ਵੱਡੇ ਆਪਣਾ ਸ਼ਾਬਾ ਗਰਾਏ ਪੜ੍ਹਦੇ ਸੀਗੇ ਤੇ ਉਹ ਪੜ੍ਹਨ ਜਾ ਰਿਹਾ ਸੀ। ਬੱਸ ਜਿਹੜੀ ਆ ਬਹੁਤ ਸਪੀਡ 'ਚ ਆ ਰਹੀ ਤੇ ਇਹ ਕਰਕੇ ਬੱਸ ਵੱਜ ਗਈ ਉਹਨਾਂ 'ਚ। ਬਾਅਦ 'ਚ ਬੱਸ ਵਾਲੇ ਨੇ ਵੇਖਿਆ ਵੀ ਨਹੀਂ ਇਹਨਾਂ ਵੱਲ, ਪਾਣੀ 'ਚ ਡਿੱਗ ਪਏ ਥੱਲੇ ਤੇ ਬਾਅਦ 'ਚ ਵੇਖਿਆ ਨਹੀਂ, ਬੱਸ ਭਜਾ ਕੇ ਲੈ ਗਿਆ। ਹਾਂਜੀ, ਇਹ ਬਾਰ੍ਹਵੀਂ ਕਲਾਸ 'ਚ ਪੜ੍ਹਦਾ ਹੈ।
ਕਿਹੜੇ ਸਕੂਲ ਦੀ ਬੱਸ?
ਇਹ ਲਖਣ ਕਲਾਂ ਦੀ ਬੱਸ ਸੀ, ਭਾਈ ਗੁਰਦਾਸ ਅਕੈਡਮੀ ਕੋਲ।
ਲਖਨਗੜ੍ਹ।
ਹਾਂਜੀ।
ਤੇ ਦੂਜਾ ਮੁੰਡਾ?
ਦੂਜਾ ਮੁੰਡਾ ਜਿਹੜਾ ਵਾ ਉਹ ਅੰਮ੍ਰਿਤਸਰ ਰੈਫਰ ਕਰਤਾ ਵਾ, ਉਹ ਵੀ ਗੰਭੀਰ ਆ।
ਹਾਂਜੀ।
ਪੁਲਿਸ ਵੱਲੋਂ ਕੀ ਤੁਹਾਨੂੰ ਦਿੱਤਾ ਗਿਆ?
ਪੁਲਿਸ ਵੱਲੋਂ ਸਾਰਾ ਇਹੋ ਹੀ ਆ, ਉਹ ਕਹਿੰਦੇ ਵੀ ਕਾਨੂੰਨੀ ਕਾਰਵਾਈ ਕਰਾਂਗੇ। ਜਿਹੜਾ ਬੱਸ ਨੂੰ ਆਪਾਂ ਬੱਸ ਨੂੰ ਆਪਾਂ ਅ, ਗੱਡੀ ਕਵਰੀ ਕਰ ਲਈ ਆ, ਡਰਾਈਵਰ ਦੀ ਵੀ ਕਰ ਲਈ ਆ, ਤੇ ਜੋ ਵੀ ਕਾਨੂੰਨੀ ਕਾਰਵਾਈ ਕਰਾਂਗੇ। ਐਸ ਐਸ ਸਾਹਿਬ ਆਏ ਤੋਂ ਉਹ ਕਹਿ ਗਏ ਆ। ਹਾਂਜੀ।
ਤੇ ਦੂਸਰੇ ਮੁੰਡੇ ਦੀ ਹਾਲਤ ਕਿੱਦਾਂ ਦੀ?
ਦੂਸਰੇ ਮੁੰਡੇ ਦਾ ਗੰਭੀਰ ਆ, ਲੱਤ ਟੁੱਟ ਗਈ ਆ, ਬਾਕੀ ਸਿਰ 'ਚ ਸੱਟ ਆ ਉਹਦੇ ਤੇ ਉਹ ਅਜੇ ਗੰਭੀਰ ਹਾਲਤ 'ਚ ਕੋਈ ਨਹੀਂ, ਉਹ ਕਹਿ ਨਹੀਂ ਸਕਦੇ ਜੀ ਕੁਛ ਵੀ ਉਹਦੇ ਬਾਰੇ।
ਸੱਟਾਂ ਨੇ। ਅਜੇ ਗੰਭੀਰ ਹਾਲਤ।
ਮੈਂ sub inspector Bikram Singh, S H O Dera Baba Nanak ji. ਹਾਂਜੀ।
ਸਰ, ਆਹ ਜਿਹੜੀ ਵਾਰਦਾਤ ਹੋਈ ਹੈ, ਇਹ ਕੀ?
ਨਹੀਂ, ਕੋਈ ਵਾਰਦਾਤ ਨਹੀਂ ਹੋਈ। ਐਕਚੁਅਲੀ ਇਹ ਨਾ ਅ, Bhai Gurdas academy senior secondary school ਹੈ ਲਖਨ ਕਲਾਂ ਦਾ, ਉਹਦੀ ਬੱਸ ਇੱਥੇ ਆਈ ਸੀ ਸਵੇਰੇ ਤੇ ਧੁੰਦ ਕਾਰਨ ਇਹ ਅ, ਬੱਸ ਨਾਲ ਬਾਈਕ ਦੀ ਟੱਕਰ ਹੋਈ ਹੈ, ਜਿਹਦੇ ਤੇ ਮੁੰਡਾ ਲਵ ਲਵਪ੍ਰੀਤ ਹੈ, ਹਾਂਜੀ, ਲਵਪ੍ਰੀਤ, ਇਹਦੇ ਵੱਜਣ ਕਰਕੇ ਤੇ ਬੱਚੇ ਦੀ ਡੈਥ ਹੋ ਗਈ ਹੈ। ਦੋ ਜਣੇ ਬਾਈਕ ਤੇ ਸੀ ਤੇ ਮੈਂ ਉਹ ਬੱਸ ਇਨਵੈਸਟੀਗੇਸ਼ਨ ਕਰ ਰਿਹਾ, ਸਾਰਾ ਬੱਸ ਰਿਕਵਰ ਕਰ ਰਹੇ ਹਾਂ, ਬੱਸ ਦਾ ਡਰਾਈਵਰ ਅਸੀਂ ਕਰਕੇ ਤੇ ਕਾਨੂੰਨ ਅਨੁਸਾਰ ਜਿਹੜੀ ਅਗਲੀ ਕਾਰਵਾਈ ਕਰਕੇ ਫਿਰ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਦਾਂਗੇ।
ਸਰ, ਇਹ ਦੋ ਮੁੰਡੇ, ਇੱਕ ਦੀ ਡੈਥ ਹੋ ਗਈ ਹੈ?
ਤੇ ਇਹਦੀ ਲਵ ਦੀ ਡੈਥ ਹੋ ਗਈ ਹੈ, ਦੂਸਰਾ ਮੁੰਡਾ ਰੈਫਰ ਕੀਤਾ ਹਸਪੀਟਲ ਇੱਥੋਂ ਕਲਾਨੌਰ ਤੋਂ। ਤੇ ਜੋ ਵੀ ਹੁੰਦਾ ਫਿਰ ਤੁਹਾਨੂੰ ਅਪਡੇਟ ਦੇ ਦਾਂਗੇ।
ਇਹਨਾਂ ਵੱਲੋਂ ਕਿਹਾ ਗਿਆ ਵੀ ਡਰਾਈਵਰ ਦਾ ਜਿਹੜਾ ਡਰਾਈਵਰ ਆ, ਉਹ ਨਸ਼ੇ ਦੇ ਹਾਲਤ ਵਿੱਚ ਸੀਗਾ।
ਤੇ ਬੱਸ ਸਰ?
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਡਰਾਈਵਰ ਨੂੰ ਵੀ ਅ, ਕਰ ਰਿਹਾ ਜੀ ਰਾਉਂਡ ਅਪ ਤੇ ਬੱਸ ਵੀ ਕਰ ਰਿਹਾ। ਇਸ ਤਰ੍ਹਾਂ ਦੀ ਗੱਲ ਨਹੀਂ, ਧੁੰਦ ਕਰਕੇ ਫਿਰ ਵੀ ਜਿਹੜਾ ਹੈਗਾ ਉਹ ਵੈਰੀਫਾਈ ਉਹਦਾ ਮੈਡੀਕਲ ਕਰਾਵਾਂਗੇ, ਜੇ ਕੁਛ ਆਇਆ ਤੇ ਉਹਦੇ ਮੁਤਾਬਕ ਉਹ ਵੀ ਕਾਰਵਾਈ ਹੋਏਗੀ।
ਤਾਂ ਜਿਹੜੀ ਹੁਣ ਡੈੱਡ ਬੋਡੀ ਪੋਸਟਮਾਰਟਮ ਵਾਸਤੇ ਭੇਜੋ?
ਇਹ ਡੈੱਡ ਬੋਡੀ ਮੈਂ ਲੈ ਕੇ ਉਹਨਾਂ ਦਾ ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਬਾਅਦ ਜਿਹੜੀ ਅਗਲੀ ਐਫ ਆਈ ਆਰ ਲੌਜ ਕਰਕੇ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ।